ਸਾਰੇ ਲਾਗੇ ਲਾਗੇ ਪਿੰਡਾਂ ਦੇ ਵਿਊ ਵੀ, ਤੇ ਮੈਂ ਕਿਹਾ ਚੱਲ ਮਾੜੀ ਜਿਹੀ ਵੀਡੀਓ ਬਣਾ। ਇੱਥੇ ਸਾਰੇ ਤਾਲੇ ਬੰਨ੍ਹ ਬੰਨ੍ਹ ਕੇ ਆਪਣੀ ਵਿਸ਼ ਪੂਰੀਆਂ ਕਰਦੇ ਆ।
ਇੱਥੇ।
ਆ ਵੇਖੋ, ਤੇ ਮੇਬੀ 4-5 ਸਾਲ ਅੱਗੇ ਵੀ ਆਉਂਦੇ ਆਉਂਦੇ, ਪਰ ਆਉਣਾ ਵੀ ਉਹ ਤਾਂ ਹੀ ਬਣਿਆ ਵੀ ਜਿੱਦਾਂ ਉੱਪਰ ਪਹਾੜ ਦਿਖ ਰਹੇ ਆ, ਉਦਾਂ ਹੀ ਪਾਣੀ 'ਚ ਦਿਖ ਰਹੇ ਆ। ਜਿੱਥੋਂ ਸ਼ਿਪ ਦੀ ਟਿਕਟ ਲਈ ਜਾਂਦੀ ਆ, ਜੇ ਮੇਰੇ ਹਿਸਾਬ ਨਾਲ ਪਾਸਿਆਂ ਪਾਸਿਆਂ ਤੇ ਗਏ ਆ। ਭਾਜੀ, ਹੁਣ ਵੀ ਇਹਦਾ ਸਰਚ ਕਰਕੇ ਦੇਖੋ ਭਲਾ ਕਮਰਾ, ਵੇਖਿਓ ਕਿੱਡਾ ਮਹਿੰਗਾ ਭਰ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਅਸੀਂ ਆਏ ਹੁਣ ਖਾਸ ਜਿਹੜਾ ਮੇਨ ਸ਼ਹਿਰ ਹੈ zell am See, ਉੱਥੇ ਪਹੁੰਚ ਗਏ ਆ ਤੇ ਇਹਦਾ ਵਿਊ ਵੀ ਵੱਖਰਾ ਹੀ ਨਜ਼ਾਰਾ ਆ, ਬੜੀ ਕਮਾਲ ਦੀ ਜਗ੍ਹਾ ਆ। ਆਏ ਤੇ ਪਏ ਆ ਕਿੰਨੇ ਚਿਰ ਦੇ, ਪਰ ਬਸ ਇਦਾਂ ਹੀ ਘੁੰਮਣ ਫਿਰਨ ਡੇ ਸੀ ਆਸੇ ਪਾਸੇ, ਇੱਧਰ ਉੱਧਰ ਗਏ ਸੀ, ਪਰ ਇਹਦਾ ਵਿਊ ਓਏ ਹੋਏ ਹੋਏ। ਅਜੇ ਤੱਕ ਮੇਰੇ ਸ਼ਿਪ ਨਹੀਂ ਚੱਲੇ ਹੈਗੇ ਇੱਥੇ, ਉਹ ਜਿਹੜੇ ਬੋਟ ਜੇ ਜਿੱਦਾਂ ਕਹਿ ਲਓ ਚੱਲਦੇ ਹੁੰਦੇ ਆ, ਉਹ ਨਹੀਂ ਚੱਲੇ, ਪਰ ਕਮਾਲ ਦਾ ਹੀ ਵਿਊ ਹੈ। ਮੈਂ ਦਿਖਾਨਾ ਆ ਹੁਣ। ਇਹ ਆ ਮੇਨ ਜਿਹੜਾ ਸ਼ਹਿਰ ਆ ਜਿੱਦਾਂ zell am See, ਜਿੱਥੇ ਅਸੀਂ ਘੁੰਮਣ ਆਏ ਆ। ਆਹ ਆ ਇਹਦਾ ਵਿਊ ਜਿਹੜਾ zell am See ਦਾ, ਤੇ ਬਹੁਤ ਹੀ ਕਮਾਲ ਹੈ। ਹੈ ਜਿੱਦਾਂ ਹਾਲਸਟਾਟ ਵਾਂਗੂ ਹੀ ਹੈ, ਪਰ ਨਹੀਂ, ਪਰ ਇਹ ਥੋੜ੍ਹਾ ਜਿੱਦਾਂ ਡਿਫਰੈਂਟ ਆ ਥੋੜ੍ਹਾ ਉਹਦੇ ਨਾਲੋਂ ਨਾ, ਵੱਖਰਾ ਆ ਦਿਖਣ 'ਚ। ਉਹ ਜਿੱਦਾਂ ਉੱਪਰ ਪਹਾੜ ਦਿਖ ਰਹੇ ਆ, ਉੱਦਾਂ ਹੀ ਪਾਣੀ 'ਚ ਦਿਖ ਰਹੇ ਆ। ਬਹੁਤ ਵਧੀਆ ਵਿਊ ਹੈ। ਹੁਣ ਬਾਕੀ ਆਪਾਂ ਉੱਧਰ ਗ੍ਰੈਂਡ ਹੋਟਲ ਵੱਲ ਜਾ ਕੇ ਤੇ ਉਹਦੀ ਵੀਡੀਓ ਬਣਾਉਂਦੇ ਆ, ਜਿਹੜੇ ਲੋਕਾਂ ਨੂੰ 500-500 ਦਾ ਕਮਰਾ ਵੇਚੀ ਜਾਂਦੇ ਆ, ਉੱਥੇ ਜਾ ਕੇ ਦੇਖਦੇ ਆ ਤੇ ਕੀ ਹਿਸਾਬ ਕਿਤਾਬ ਹੈ। ਭਾਜੀ, ਉਹ 500-500 ਦਾ ਕਮਰਾ ਦਿੰਦੇ ਇੱਕ, ਉਹ ਵੇਖੋ ਸ਼ਿਪ ਜਾਣ ਡੇ।
ਆਪਾਂ ਸ਼ਿਪ ਜਾਂ ਹੋਟਲ ਖਰੀਦ ਲੈਣਾ ਇੱਕ।
ਫਿਰ ਇੱਥੇ ਹੀ ਆਇਆ ਕਰਾਂਗੇ ਨੈਕਸਟ ਟਾਈਮ। ਚਲੋ। ਇਹਨੂੰ ਮੈਂ 4 ਸਾਲ ਤੋਂ, ਚਾਰ ਕਿਉਂ ਜ਼ਿਆਦਾ ਹੀ, ਮੈਂ ਸੋਚ ਰਿਹਾ ਸੀ ਵੀ ਜਦੋਂ ਵੀ ਕਿਤੇ ਵਧੀਆ ਟਾਈਮ ਜਾਂ ਜਿੱਦਾਂ ਵੀ ਹੋਊਗਾ ਤੇ ਇੱਥੇ ਜਾ ਕੇ ਆਵਾਂਗੇ। ਤੇ ਮੇਬੀ 4-5 ਸਾਲ ਅੱਗੇ ਵੀ ਆਉਂਦੇ ਆਉਂਦੇ, ਪਰ ਆਉਣਾ ਵੀ ਉਹ ਤਾਂ ਹੀ ਬਣਿਆ ਵੀ ਵੀਡੀਓ ਬਣਾਉਂਦੇ ਆ, ਚੱਲ ਇਸੇ ਬਹਾਨੇ ਜਾਵਾਂਗੇ। ਤੇ ਮਤਲਬ ਕਮਾਲ ਦਾ ਵਿਊ ਹੈ, ਲੱਗਦਾ ਹੈ ਥੋੜ੍ਹਾ ਥੋੜ੍ਹਾ ਹਾਲਸਟਾਟ ਵਾਂਗੂ, ਪਰ ਨਹੀਂ, ਇਹਦਾ ਵਿਊ ਥੋੜ੍ਹਾ ਵੱਖਰਾ ਆ, ਜਿੱਦਾਂ ਕਹਿ ਲਈਏ, ਬਹੁਤ ਹੀ ਵਧੀਆ ਹੈ। ਹਾਂਜੀ, ਅਸੀਂ ਹੁਣ ਉੱਥੇ ਚੱਲੇ ਆਂ ਗ੍ਰੈਂਡ ਹੋਟਲ, ਜਿੱਦਣ ਅਸੀਂ ਭਰਿਆ ਸੀ ਨਾ ਆਉਣ ਦਾ, ਮੈਂ ਤੇ ਅਮਰਵੀਰ ਭਾਜੀ ਲੱਗੇ ਸੀ ਭਰਨ ਵੀ ਦੇਖਦੇ ਆਂ ਇੱਥੇ ਕੀ ਹੈ ਨਾ ਸਿਚੁਏਸ਼ਨ, ਕਿੰਨੇ ਨੂੰ ਕਮਰਾ ਆ। ਤੇ ਘੱਟ ਤੋਂ ਘੱਟ 500 ਯੂਰੋ ਨੂੰ ਕਮਰਾ, ਜੇ ਸੋ ਮਤਲਬ ਤੁਸੀਂ ਉਸੇ ਹਫਤੇ, ਮਤਲਬ ਜਿੱਦਾਂ ਅੱਜ ਭਰੋ ਤੇ ਕੱਲ੍ਹ ਨੂੰ ਜਾਣਾ ਹੋਵੇ ਜਾਂ ਪਰਸੋਂ, ਤੇ 500 ਯੂਰੋ ਨੂੰ ਕਮਰਾ ਸੀਗਾ। ਭਾਜੀ, ਆਹ ਹੋਟਲ ਨੂੰ ਅਸੀਂ ਜਿੱਦਣ ਭਰਿਆ ਸੀ ਨਾ, 500 ਯੂਰੋ ਨੂੰ ਕਮਰਾ ਸੀ, ਜੇ ਅਗਲੇ ਦਿਨ ਆਉਣਾ ਹੋਵੇ। ਮੈਂ ਕਿਹਾ ਚੱਲ ਇਹਨੂੰ ਦੇਖ ਕੇ ਹੀ ਆਉਂਦੇ ਆ ਵੀ ਇਹਦੇ 'ਚ ਕੀ ਐਸਾ 500 ਯੂਰੋ ਵਾਲਾ।
ਪਰ ਕਮਾਲ ਏ। ਹਾਂ, ਜੇ ਹੁਣ ਗਾਂਹ ਵੀ ਮੈਂ ਹੁਣ ਇੱਕ ਹੋਰ, ਮੈਨੂੰ ਸਾਰੇ ਕਹਿੰਦੇ ਆ ਵੀ ਤੂੰ ਸਾਰਿਆਂ ਨੂੰ ਇਹ ਕਿਹਾ ਕਰ ਵੀ ਜਿਹੜਾ ਮੇਰੀ ਵੀਡੀਓ ਵੇਖੇ ਉਹ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਿਆ ਕਰੇ ਕਿ ਮੈਂ Austria ਦੀ ਇੱਦਾਂ ਦੀਆਂ ਜਗ੍ਹਾ ਵਧੀਆ ਵਧੀਆ ਲੈ ਕੇ ਆਇਆ ਕਰਾਂ, ਤੇ ਇਹਦੇ ਨਾਲ ਮੈਨੂੰ ਵੀ ਹੋਵੇ ਕਿ ਹਾਂ ਯਾਰ ਮੈਨੂੰ ਕੋਈ ਦੇਖਦਾ ਆ ਜਾਂ ਕਿੱਦਾਂ ਵੀ। ਤੇ ਹੁਣ ਮੈਂ ਤੱਕਰ ਕੋਸ਼ਿਸ਼ ਕਰਦਾ ਵੀ ਹਰ ਟਾਈਮ ਵਧੀਆ ਵਧੀਆ ਜਗ੍ਹਾ ਲੈ ਕੇ ਆਵਾਂ ਜਾਂ ਲੱਭਦਾ ਰਹਿੰਦਾ ਆ ਕਿਹੜੀ ਜਗ੍ਹਾ ਵਧੀਆ ਆ, ਮੈਂ ਉੱਥੇ ਜਾਇਆ ਜਾਵੇ ਤੇ ਉਹਦੀ ਵੀਡੀਓ ਬਣਾਈ ਜਾਵੇ। ਤੇ ਕੋਸ਼ਿਸ਼ ਕਰਾਂਗਾ ਹਰ ਟਾਈਮ ਵਧੀਆ ਵਧੀਆ ਜਗ੍ਹਾ ਲੈ ਕੇ ਆਉਣ ਦੀ। ਤੇ ਤੁਸੀਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਇੱਥੇ ਸ਼ਿਪ ਵਾਲਾ ਕਾਊਂਟਰ, ਜਿੱਥੋਂ ਸ਼ਿਪ ਦੀ ਟਿਕਟ ਲਈ ਜਾਂਦੀ ਹੈ। ਜੇ ਮੇਰੇ ਹਿਸਾਬ ਨਾਲ ਪੌਜ਼ਿਆਂ ਪਾਜ਼ਿਆਂ ਤੇ ਗਏ ਆ, ਇੱਥੇ ਕੋਈ ਵੀ ਹੈ ਨਹੀਂ, ਦਰਵਾਜ਼ੇ ਬੰਦ ਏ। ਤੇ ਜਿਹੜਾ ਸ਼ਿਪ ਚੱਲਦਾ ਆ ਉਹ ਆਹ ਆ, ਇਹਦੇ ਵਿੱਚ ਦੱਸਣ ਡੇ ਆ ਜਿਹੜਾ ਸ਼ਿਪ ਚੱਲਦਾ ਆ। ਸਾਰੇ ਮੇਰੇ ਹਿਸਾਬ ਨਾਲ ਪੌਜ਼ਿਆਂ ਤੇ ਗਏ ਆ। ਭਾਜੀ, ਉਹਨਾਂ ਦੇ ਪੌਜ਼ੇ ਪਾਜ਼ੇ ਹੋਏ ਲੱਗਦੇ ਆ। ਆਹ ਆ ਜਿਹੜਾ ਸ਼ਿਪ ਚੱਲਦਾ ਆ ਤੇ ਆਹ ਆ ਹੋਟਲ। ਐਵੇਂ ਹੀ ਉਹਦੇ ਨਾਲ ਬਣਾ ਬਣਾ ਕੇ ਨਾ ਡਰੋਨ ਨਾਲ ਵੀਡੀਓ ਚਾੜ੍ਹੀ ਜਾਂਦੇ ਸੀ ਗ੍ਰੈਂਡ ਹੋਟਲ ਦੀਆਂ। ਨਹੀਂ, ਵਧੀਆ ਹੋਊਗਾ ਪਰ ਠੀਕ ਏ, ਪਰ ਜੋ ਉੱਥੇ ਵੀਡੀਓ ਦੇ ਵਿੱਚ ਜਿੱਦਾਂ ਬਣਾ ਕੇ ਵੀਡੀਓ ਚਾੜ੍ਹਦੇ ਸੀ, ਉੱਦਾਂ ਦਾ ਨਹੀਂ ਲੱਗਿਆ। ਖਿੱਚ ਦਾ ਕੇਂਦਰ ਜਿਹਨੂੰ ਕਹਿ ਦਿੰਦੇ ਆਪਾਂ। ਆਹੋ, ਆਹ ਮਾੜਾ ਜਿਹਾ ਦੇਖ ਲਈਏ, ਬਣਾ ਲਈਏ ਵੀਡੀਓ ਤੇ ਫਿਰ ਆਪਾਂ ਚੱਲੀਏ।
ਤੂੰ ਵੀ ਲੌਕ ਲਾ ਦੇ ਇੱਥੇ, ਤੂੰ ਵਿਸ਼ ਕਰ ਜਾ ਪੂਰੀ ਆਪਣੀ।
ਮੇਰੀਆਂ ਵਿਸ਼ ਬਾਬੇ ਨਾਨਕ ਨੇ ਆਪੇ ਸਾਰੀਆਂ ਪੂਰੀਆਂ ਕਰਤੀਆਂ ਆ, ਮੈਨੂੰ ਮੰਗਣ ਦੀ ਲੋੜ ਹੀ ਨਹੀਂ ਪਈ। ਬਾਬੇ ਨਾਨਕ ਨੂੰ ਪਤਾ ਆ। ਆਹ ਹੁਣ ਆਪਣਾ ਚੈਨਲ ਸਬਸਕ੍ਰਾਈਬ ਵਾਲਾ ਇਹ ਪਤਾ ਨਹੀਂ ਹੁਣ ਕਿੱਥੇ ਲੌਕ ਲਾਣਾ ਪੈਣਾ, ਇਹ ਹੋ ਜੇ ਬਸ। ਆਹ ਭਾਜੀ ਗ੍ਰੈਂਡ ਹੋਟਲ। ਭਾਜੀ, ਹੁਣ ਵੀ ਇਹਦਾ ਸਰਚ ਕਰਕੇ ਦੇਖੋ ਭਲਾ ਕਮਰਾ, ਵੇਖਿਓ ਕਿੱਡਾ ਮਹਿੰਗਾ। ਪਰ ਆ ਇੱਥੇ ਸਾਰੇ ਤਾਲੇ ਬੰਨ੍ਹ ਬੰਨ੍ਹ ਕੇ ਆਪਣੀਆਂ ਵਿਸ਼ ਪੂਰੀਆਂ ਕਰਦੇ ਆ। ਆਹ ਵੇਖੋ ਕਿੰਨੀਆਂ ਵਿਸ਼। ਇੱਕ ਮਿੰਟ ਭਾਜੀ, ਮੈਂ ਮਾੜੇ ਜਿਹਾ ਤਾਲੇ ਵਿਖਾ ਕੇ ਤੇ ਆਪਾਂ ਆਹ ਇਹਦੀ ਜਗ੍ਹਾ ਸ਼ਮੈਤਰ ਸਮੈਲ zellamsee. ਭਾਜੀ ਵੇਖ ਲਓ, ਜਿੰਨਾ ਪਹਾੜ ਉੱਪਰ ਏ ਓਨਾ ਹੀ ਥੱਲੇ ਵਿਖਾਣ ਡਿਆ ਮੀਂਹ ਦੇ ਵਿੱਚ ਨਾ, ਕਮਾਲ ਏ। ਹਾਂਜੀ, ਅਸੀਂ ਚੱਲੇ ਹੁਣ ਇੱਥੋਂ ਵਾਪਸ। ਹੁਣ ਸਿਗਮੁੰਦ ਕਲਾਮ ਥੁਨ, ਪਤਾ ਨਹੀਂ ਸਿਗਮੁੰਦ ਥੁਮ ਕਲਾਮ ਇਹ ਕਿਹੜਾ ਆ, ਹੁਣ ਆਪਾਂ ਉੱਥੇ ਜਾਣਾ ਆ। ਇੱਥੇ ਕੋਈ ਵਧੀਆ ਨਹੀਂ ਲੱਗਿਆ। ਵਧੀਆ ਇਸ ਕਰਕੇ ਨਹੀਂ ਲੱਗਿਆ ਕਿ ਉਹ ਕੋਈ ਸ਼ਿਪ ਵੀ ਨਹੀਂ ਚੱਲਣ ਡਿਆ, ਸਾਰੇ ਸ਼ਿਪ ਬੰਦ ਕੀਤੇ ਉਹਨਾਂ। ਪਤਾ ਨਹੀਂ ਖਰੇ ਪੌਜ਼ਿਆਂ ਤੇ ਗਏ ਆ ਜਾਂ ਕਹਿ ਲਓ ਵੀ ਅਜੇ ਸਟਾਰਟ ਨਹੀਂ ਕੀਤੇ ਹੈਗੇ ਸ਼ਾਇਦ ਤਾਂ, ਕਿਉਂਕਿ ਸਾਰੇ ਹੀ ਬੰਦ ਨੇ, ਸਾਰੇ ਹੀ A to Z ਬੰਦ ਨੇ। ਮੇਬੀ ਸ਼ਾਇਦ ਅਸੀਂ ਚੌਥੇ ਮਹੀਨੇ ਆ ਗਏ ਆ ਨਾ, ਜਲਦੀ ਆ ਗਏ ਥੋੜ੍ਹਾ, ਤਾਂ ਇੱਦਾਂ ਆ। ਹੁਣ ਆਪਾਂ ਚੱਲੇ ਵਾਪਸ। ਹੁਣ ਆਪਾਂ ਜਿਹੜੀ ਨਵੀਂ ਜਗ੍ਹਾ ਤੇ ਜਾਂਦੇ ਆ, ਉੱਥੇ ਜਾ ਕੇ ਵੇਖਦੇ ਆ। ਪਹਾੜਾਂ ਦੇ ਵਿੱਚ ਆ ਉਹ ਵੀ, ਮਤਲਬ ਅੰਦਰ ਹੀ ਅੰਦਰ ਹੀ ਲੱਕੜ ਜਿਹੇ ਦੇ ਪੁਲ ਨੇ, ਉੱਥੇ ਜਾ ਕੇ ਦੇਖਦੇ ਆ। ਚਲੋ ਜੀ, ਠੀਕ ਹੈ, ਓਕੇ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਜੀ, ਅਸੀਂ ਨਾ ਰਾਹ ਦੇ ਵਿੱਚ ਨਾ ਜਾਣ ਡੇ ਸੀ ਤੇ ਅਸੀਂ ਨਾ ਰਾਹ ਦੇ ਵਿੱਚ ਰੁਕ ਗਏ। ਜਿੱਦਾਂ ਕਹਿ ਲਓ ਵੀ ਸਵਿਟਜ਼ਰਲੈਂਡ ਦੇ ਪਿੰਡ ਨਹੀਂ ਕਹਿੰਦੇ ਹੁੰਦੇ ਹੈ ਨਾ, ਭਾਜੀ ਕਹਿੰਦੇ ਮੈਂ ਸਵਿਟਜ਼ਰਲੈਂਡ ਜਾ ਕੇ ਆਇਆ ਤੇ ਸੇਮ ਇੱਦਾਂ ਦੀ ਲੋਕੇਸ਼ਨ ਹੈ ਜਿੱਦਾਂ ਸਵਿਟਜ਼ਰਲੈਂਡ ਦੇ ਪਿੰਡ ਹੁੰਦੇ ਆ। ਮੈਂ ਕਿਹਾ ਚਲੋ ਸਵਿਟਜ਼ਰਲੈਂਡ ਗਏ ਤੇ ਨਹੀਂ, ਉਹ ਜਿੱਦਾਂ ਦੇ ਵੀ ਪਿੰਡ ਹੈ ਨਾ ਜਾਂ ਜਿੱਦਾਂ ਵੀ ਮਤਲਬ ਲੋਕੇਸ਼ਨ ਹੈ ਨਾ, ਜਿੱਦਾਂ ਗਾਵਾਂ ਘਾਹ ਚੁਗ ਰਹੀਆਂ ਜਾਂ ਯੇ ਵੋ ਹੈ ਨਾ, ਸੇਮ ਉੱਦਾਂ ਦੇ ਹੀ ਪਿੰਡ ਨੇ, ਉੱਦਾਂ ਦੀ ਹੀ ਲੋਕੇਸ਼ਨ ਹੈ, ਸੇਮ ਉੱਦਾਂ ਦੀ ਲੋਕੇਸ਼ਨ ਹੈ। ਤੇ ਇਸ ਕਰਕੇ ਅਸੀਂ ਸਾਈਡ 'ਤੇ ਗੱਡੀ ਰੋਕ ਕੇ ਤੇ ਅਸੀਂ ਉਹ ਜਗ੍ਹਾ ਦੇਖਣ ਲਈ ਰੁਕੇ ਹਾਂ। ਆ ਜਾਓ, ਮੈਂ ਤੁਹਾਨੂੰ ਦਿਖਾਨਾ ਆ ਉਹ ਜਗ੍ਹਾ। ਆਹ ਆ, ਉੱਦਾਂ ਹੀ ਸੇਮ ਲੱਗ ਰਿਹਾ ਆ, ਪਤਾ ਨਹੀਂ ਹੁਣ ਹੈ ਕਿ ਨਹੀਂ, ਪਰ ਵਿਊ ਬੜਾ ਕਮਾਲ ਦਾ ਆ, ਬਹੁਤਾ ਹੀ ਵਧੀਆ ਵਿਊ ਹੈ। ਅਸੀਂ ਪਹਿਲਾਂ ਇੱਧਰੋਂ ਲੰਘ ਕੇ ਗਏ ਸੀ, ਸਾਨੂੰ ਪਤਾ ਨਹੀਂ ਸੀ ਤੇ ਅਸੀਂ ਅੱਗੇ ਚਲੇ ਗਏ। ਤੇ ਫਿਰ ਅਸੀਂ ਰਾਹ ਦੇ ਵਿੱਚ ਰੁਕ ਕੇ ਤੇ ਦੁਬਾਰਾ ਇੱਧਰ ਨੂੰ ਸਾਡਾ ਪਲਾਨ ਬਣਿਆ ਆਉਣ ਦਾ, ਤੇ ਅਸੀਂ ਕਿਹਾ ਨਹੀਂ, ਇਹਦੀ ਵੀਡੀਓ ਬਣਾਉਣੀ ਚਾਹੀਦੀ ਹੈ। ਤੇ ਉਹ ਕਿੱਥੇ ਕਿੱਥੇ ਵੇਖੋ ਘਰ ਪਾਏ ਆ ਗੋਰਿਆਂ ਨੇ ਨਾ। ਹਾਂ, ਜਦੋਂ ਵੇਖ ਲਓ ਇਹਨਾਂ ਨੇ ਘਰ ਬਣਾਉਣਾ ਹੋਵੇ, ਕਿਤੇ ਵੀ ਬਣਾਉਣ, ਤੇ ਪਹਿਲਾਂ ਬਿਜਲੀ, ਪਾਣੀ ਤੇ ਫੇਰ ਘਰ ਦੇ ਵਿੱਚ ਐਂਟਰੀ ਹੈ ਨਾ। ਤੇ ਆਪਾਂ india ਦੇ ਵਿੱਚ ਕੋਈ ਕਿਹਾ ਹੀ ਨਹੀਂ ਜਾ ਸਕਦਾ ਬਿਜਲੀ ਪਾਣੀ ਕਦੋਂ ਆਉਣਾ ਕਦੋਂ ਨਹੀਂ। ਉਹ ਦੇਖੋ ਕਿੱਥੇ ਕਿੱਥੇ ਘਰ ਬਣਾਏ ਪਏ ਆ। ਉਹ ਪਰ ਵਿਊ ਵਾਕਈ ਬੜਾ ਕਮਾਲ ਦਾ ਹੈ, ਬਹੁਤ ਵਧੀਆ ਹੈ, ਸੋਹਣਾ, ਘੈਂਟ, ਨਜ਼ਾਰੇਦਾਰ। ਤੇ ਹੁਣ ਅਸੀਂ ਇੱਥੇ ਰੋਕ ਕੇ ਤੇ ਅਸੀਂ ਕਿਹਾ ਚਲੋ ਬਣਾਉਂਦੇ ਆ ਵੀਡੀਓ। ਇੱਥੇ ਬੰਦਾ ਰਹਿੰਦਾ ਹੋਵੇ ਜਾਂ ਕੰਮ ਕਰਦਾ ਹੋਵੇ, ਓਏ ਹੋਏ, ਐਂ ਹੀ ਲੱਗਦਾ ਜਿੱਦਾਂ ਮੈਂ ਫੋਨ ਦੇ ਵਿੱਚ ਵੇਖਣਾ, ਮੈਨੂੰ ਲੱਗਦਾ ਜਿੱਦਾਂ ਸੀਨਰੀ ਨਹੀਂ ਮੈਂ ਦੇਖਦਾ ਹੁੰਦਾ, ਵਾਕਈ ਇੱਦਾਂ ਲੱਗਣ ਡਿਆ। ਹਾਂ, ਓਏ ਹੋਏ, ਕਮਾਲ ਹੀ ਹੈ ਯਾਰ, ਬਹੁਤਾ ਹੀ ਵਧੀਆ ਲੱਗ ਰਿਹਾ ਬਹੁਤ। ਹਾਂਜੀ ਜੀ, ਕੀ ਹਾਲ ਜੀ? ਅਸੀਂ ਨਾ ਰਾਹ 'ਚ ਜਾਣ ਡੇ ਸੀ ਕਿਤੇ ਤੇ ਇੱਕ ਨਾ ਜਗ੍ਹਾ ਤੇ ਬੜਾ ਵਧੀਆ ਵਿਊ ਆਇਆ ਤੇ ਮੈਂ ਕਿਹਾ ਕਿਉਂ ਨਾ ਰੁਕ ਕੇ ਇਹਦੀ ਵੀਡੀਓ ਬਣਾਈ ਜਾਵੇ। ਤੇ ਭਾਜੀ ਵੀ ਕਹਿੰਦੇ ਹਾਂ। ਭਾਜੀ ਤੇ ਬਣ ਗਏ ਜੈਂਕੀ ਸ਼ੈਂਕੀ ਤੇ ਭਾਜੀ ਨੇ ਲਾ ਲਈਆਂ ਐਨਕਾਂ। ਤੇ ਅਸੀਂ ਕਿਹਾ ਚੱਲ ਇੱਥੇ ਖੜ੍ਹ ਕੇ ਨਾ ਰਾਹ 'ਚ ਮਾੜੀ ਜਿਹੀ ਵੀਡੀਓ ਬਣਾਉਂਦੇ ਹਾਂ। ਇਹ ਪਿੰਡ ਦਾ ਨਾਂ ਆ ਗੋਸਾਓ, GOSAU। ਤੇ ਪਿੰਡ ਵਧੀਆ ਆ ਤੇ ਸ਼ਹਿਰ ਮਤਲਬ ਲੋਕੇਸ਼ਨ ਬੜੀ ਸੋਹਣੀ ਸੀ ਪਿੰਡ ਦੀ ਨਾ, ਤੇ ਮੈਂ ਕਿਹਾ ਚੱਲ ਇਹਦੀ ਮਾੜੀ ਜਿਹੀ ਵੀਡੀਓ ਬਣਾਉਂਦੇ ਹਾਂ। ਇਹ ਆਪਾਂ ਜਾਣ ਡੇ ਸੀ ਜਦੋਂ ਵਾਪਸ zell am See ਤੋਂ ਵਾਪਸ ਆਣ ਡੇ ਸੀ ਤੇ ਉੱਥੇ ਰਾਹ 'ਚ ਸੀਗਾ, ਪਰ ਆਪਾਂ ਸਾਈਡ ਨੂੰ ਉੱਤਰ ਗਏ ਸੀਗਾ, ਆਟੋਬਾਨ ਤੋਂ ਨਹੀਂ ਜਾਣਾ, ਸਾਈਡ ਤੋਂ ਪਿੰਡਾਂ 'ਚੋਂ ਜਾਂਦੇ ਹਾਂ ਘੁੰਮਦੇ ਘੁੰਮਦੇ, ਸ਼ਾਇਦ ਕੋਈ ਵਧੀਆ ਲੋਕੇਸ਼ਨ ਆ ਜੇ। ਕਿਉਂਕਿ ਜੇ ਆਪਾਂ ਆਟੋਬਾਨ ਤੋਂ ਜਾਂਦੇ ਹਾਂ ਤੇ ਉਹ ਸਾਰਾ ਆਟੋਬਾਨ ਹੀ ਆਈ ਜਾਂਦਾ ਹੈ, ਮਤਲਬ ਮੇਨ ਰੋਡ ਤੋਂ। ਤੇ ਇੱਦਾਂ ਆਪਾਂ ਸਾਈਡ ਤੋਂ ਉੱਤਰ ਗਏ ਸੀ ਪਿੰਡਾਂ 'ਚ।
ਪਿੰਡਾਂ ਜਿਹਾਂ 'ਚ ਉੱਤਰ ਗਏ ਸੀ ਤੇ ਫਿਰ ਇਸ ਕਰਕੇ ਬੜਾ ਵਧੀਆ ਵਿਊ ਸੀ। ਆਹ ਉਸ ਸਾਰੇ ਲਾਗੇ ਲਾਗੇ ਪਿੰਡਾਂ ਦੇ ਵਿਊ ਸੀ ਤੇ ਮੈਂ ਕਿਹਾ ਚੱਲ ਮਾੜੀ ਜਿਹੀ ਵੀਡੀਓ ਬਣਾ ਲੈਂਦੇ ਆਂ। ਕਿਆ ਬਾਤ ਹੈ ਜੀ। ਇੰਨਾ ਦਰਖਤ ਸਾਡੇ ਪੂਰੇ begowal 'ਚ ਨਹੀਂ ਹੋਣਾ ਜਿੰਨਾ ਇਹਨਾਂ ਇੱਥੇ ਲਾ ਛੱਡਿਆ ਆ। begowal 'ਚ ਕੀ, ਹੁਣ ਤੇ ਕਿਤੇ ਵੀ ਨਹੀਂ ਹੋਣਾ, ਕਿਉਂਕਿ ਸਾਰੇ ਤੇ ਵੱਢ ਵੱਢ ਕੇ ਰੱਖੀ ਜਾਂਦੇ ਸਾਈਡਾਂ ਤੇ। ਕਿਆ ਬਾਤ ਹੈ ਜੀ। ਭਾਜੀ ਵੇਖ ਲਓ, ਨਿੱਕਾ ਜਿਹਾ ਪਿੰਡ ਏ, ਕਿਤੇ ਕਿਤੇ ਕੱਲਾ ਕੱਲਾ ਘਰ, ਮਤਲਬ ਹੈ ਤੇ ਘਰ ਵਾਧੂ ਏ, ਪਰ ਕੱਲਾ ਕੱਲਾ ਪਾਏ ਆ ਕਿੰਨਾ। ਆਸੇ ਪਾਸੇ ਸਾਰੇ ਪਹਾੜ ਪਹਾੜ ਤੇ ਭਾਜੀ ਬਣ ਗਏ ਹੀਰੋ ਹੀਰੋ। ਤੇ ਉਹ ਭਾਜੀ ਪਹਾੜ ਵੇਖੋ ਕਿੱਡੇ ਸੋਹਣੇ ਆ। ਉਹ ਚਰਚਾਂ ਵੇਖੋ ਕਿੰਨੀਆਂ ਤਿੰਨ ਬਣਾਈਆਂ ਇਕੱਠੀਆਂ। ਉਹ ਜਿਹੜੇ ਆਣੇ ਨਹੀਂ, ਬਰਫ਼ ਵਾਲੇ ਆਣੇ ਨਹੀਂ ਉੱਧਰ, ਜਿੱਦਾਂ ਕਹਿ ਲਓ ਕਿ ਉਹ ਰੋਸ਼ਨੀ ਜਿਹੀ, ਧੁੱਪ ਜਿਹੀ ਉੱਧਰੋਂ ਪੈਣ ਡਈ। ਬਰਫ਼ ਇੱਥੇ ਅਜੇ ਵੀ ਬਰਫ਼ ਪਈ ਹੈ। ਓਏ ਹੋਏ। ਪਰ ਭਾਜੀ ਵਿਊ ਬੜਾ ਵਧੀਆ ਹੈ, ਕਮਾਲ। ਹਾਂਜੀ ਜੀ, ਆਪਾਂ ਨਾ ਇੱਥੇ ਰਾਹ 'ਚ ਰੁਕੇ ਸੀ ਤੇ ਆਹ ਜਿਹੜਾ ਯਾਰ ਗਸਾਓ ਹੈ ਨਾ, ਇਹ ਬਹੁਤਾ ਹੀ ਸੋਹਣਾ ਹੈ। ਮੈਂ ਕਹਿੰਦਾ ਵੀ ਦੂਜੇ ਜਗ੍ਹਾ ਦੇ ਨਾਲੋਂ ਨਾ ਕਾਫੀ ਜ਼ਿਆਦਾ ਹੱਦ ਤੋਂ ਵੱਧ ਸੋਹਣਾ ਹੈ। ਇਹ ਹੁਣ ਆਪਾਂ ਆਏ ਆਂ ਗਸਾਓ ਮਿਊਲੇ, ਮਿਊਲੇ ਕਿ ਮੋਲੇ, ਮਿਊਲੇ, ਗਸਾਓ ਮਿਊਲੇ। ਪਰ ਇਹ ਬਹੁਤ ਸੋਹਣਾ ਆ, ਐਡੀ ਵਧੀਆ ਇਹਦੀ ਉਹ ਹੈ ਨਾ ਲੋਕੇਸ਼ਨ ਜਾਂ ਕਹਿ ਲਓ ਜਾਂ ਸੀਨਰੀ ਜਾਂ ਕਿੱਦਾਂ ਵੀ, ਕਮਾਲ ਹੈ ਯਾਰ, ਕਿੰਨਾ ਸੋਹਣਾ ਹੈ ਵਿਊ। ਇਹ ਹਾਲਸਟਾਟ ਦੇ ਰਾਹ 'ਚ ਆਉਂਦਾ ਆ। ਸਾਰੇ ਇੱਥੇ ਆਪਣੇ ਤੇ ਬੰਦੇ ਸਾਰੇ ਹਾਲਸਟਾਟ, ਕਿਉਂਕਿ ਨਗਰ ਕੀਰਤਨ ਤੇ ਜਦੋਂ ਹੀ ਜਾਂਦੇ ਆ ਤੇ ਸਾਰੇ ਇੱਥੇ ਆਉਂਦੇ ਆ ਨਾ। ਮੋਂਸੀ ਹੋ ਗਿਆ, ਸੀਵੋਰ ਤੇ ਇੱਧਰ ਸਾਰੇ ਘੁੰਮਦੇ ਫਿਰਦੇ ਰਹਿੰਦੇ ਆ। ਤੇ ਆਹ ਤੇ ਕਮਾਲ ਦੇ ਵਿਊ ਸੀ। ਉਹ ਉੱਥੇ ਭਾਜੀ ਸੈਰ ਕਰ ਰਹੇ ਆ ਤੇ ਓਏ ਹੋਏ।
ਬਹੁਤ ਸੋਹਣਾ ਵਿਊ ਆ।
ਹਾਂ।
ਅਸੀਂ ਉਹ ਟੇਬਲਾਂ ਤੇ ਬੈਠ ਕੇ ਚਾਹ ਬਣਾਈ ਸੀ।
ਹੈਂ?
ਉਹ ਟੇਬਲਾਂ ਤੇ ਬੈਠ ਕੇ ਇੱਥੇ ਚਾਹ ਬਣਾਈ ਸੀ।
ਅੱਛਾ, ਠੀਕ ਹੈ। ਇੱਥੇ ਸਾਰੇ ਹੀ ਬੈਠੇ ਆ, ਪਿਕਨਿਕ ਟਾਈਪ ਕਰਨ ਡਏ ਆ ਤੇ ਬਹੁਤ ਵਧੀਆ ਵਿਊ ਹੈ ਇਹਦਾ। ਤੇ ਆਹ ਜਿਹੜਾ ਗਸਾਓ ਮੂਲੇ ਨਾ, ਗਸਾਓ ਜਿਹੜਾ ਪਿੰਡ ਸੀ ਜਿੱਥੇ ਆਪਾਂ ਗਏ ਸੀ, ਉਹਦਾ ਵਿਊ ਬਹੁਤਾ ਹੀ ਵਧੀਆ ਹੈ। ਤੇ ਆਹ ਜਿਹੜਾ ਗਾਂਹ ਜਦੋਂ ਆ ਕੇ ਆਪਾਂ ਗੱਡੀ ਰੋਕੀ ਤੇ ਕਮਾਲ ਹੀ ਸੀ। ਤੇ ਆਪਾਂ ਹੁਣ ਥੱਲੇ ਜਾ ਕੇ ਆਨੇ ਆਂ ਤੇ ਪਾਣੀ, ਓਏ ਹੋਏ।